ਇਹਦੇ ਅੰਦਰ ਪੁਲਾੜ ਤੇ ਰਹਿਣ ਸਹਿਣ ਕਿੱਦਾਂ ਦਾ ਹੁੰਦਾ, ਜਦੋਂ ਵਿਗਿਆਨੀ ਪੁਲਾੜ ਤੇ ਜਾਂਦੇ ਨੇ, ਪੁਲਾੜ ਮਤਲਬ ਆਕਾਸ਼ 'ਚ ਜਾਂਦੇ ਨੇ, ਤਾਂ ਕਿੱਦਾਂ ਦਾ ਰਹਿਣ ਸਹਿਣ ਉੱਥੇ ਹੁੰਦਾ ਹੈ, ਉਸ ਦੀ ਸਾਰੀ ਜਾਣਕਾਰੀ, ਕਿੱਦਾਂ ਦੇ ਉਹ ਕੱਪੜੇ ਪਾਉਂਦੇ ਨੇ, ਕੀ ਕੁਛ ਉਹਨਾਂ ਨੂੰ ਪਾਉਣਾ ਪੈਂਦਾ ਹੈ, ਕਿਹੜੇ ਕਿਹੜੇ ਉਹਨਾਂ ਨੂੰ ਖਿਆਲ ਰੱਖਣੇ ਪੈਂਦੇ ਨੇ, ਉਹ ਕਿੰਨਾ ਕੁਛ ਉੱਥੇ ਖਾ ਸਕਦੇ ਨੇ ਤੇ ਕਿੰਨਾ ਕੁਛ ਨਹੀਂ ਖਾ ਪੀ ਸਕਦੇ, ਉਹ ਸਾਰਾ ਕੁਛ ਦਰਸਾਇਆ ਗਿਆ। ਔਰ ਇਹ ਦੇਖੋ, ਜਿਵੇਂ ਇਹ ਵਿਗਿਆਨੀ ਨੇ ਜਿਹੜੇ ਇਹਦੇ ਵਿੱਚ ਲਟਕ ਰਹੇ ਨੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਗ੍ਰਹਿ ਨੇ ਜਿੱਥੇ ਗੁਰੂਤਾ ਆਕਰਸ਼ਣ, ਜਿਹੜੀ ਖਿੱਚ ਸ਼ਕਤੀ ਹੈ, ਉਹ ਬਿਲਕੁਲ ਨਾ ਦੇ ਬਰਾਬਰ ਹੋ ਜਾਂਦੀ, ਜਿਵੇਂ ਚੰਦਰਮਾ ਤੇ ਵੀ। ਤਾਂ ਉੱਥੇ ਜਿਹੜਾ ਵਿਅਕਤੀ ਆਪਣੀ ਧਰਤੀ ਦੇ ਉੱਪਰ ਛਾਲ ਮਾਰ ਕੇ 2 ਫੁੱਟ ਉੱਚਾ ਉੱਠੇਗਾ, ਤਾਂ ਚੰਦਰਮਾ ਤੇ ਜੇ ਉਹ ਓਨੇ ਜ਼ੋਰ ਨਾਲ ਛਾਲ ਮਾਰੇਗਾ ਤਾਂ 10-15 ਫੁੱਟ ਉੱਪਰ ਤੱਕ ਉਹ ਉਛਲ ਜਾਏਗਾ। ਸੋ ਇਸ ਗੈਲਰੀ ਦੇ ਵਿੱਚ ਮਤਲਬ ਪੂਰੀ ਉਹ ਜਾਣਕਾਰੀ ਉਪਲਬਧ ਹੈ, ਪੁਲਾੜ ਤੇ ਹੋ ਰਹੀਆਂ ਖੋਜਾਂ ਦੇ ਉਦੇਸ਼। ਸੋ ਯਾਰ, ਬੜਾ ਹੀ ਰੌਚਕ, ਬੜਾ ਹੀ ਮਜ਼ੇਦਾਰ ਹੈ ਸਭ ਕੁਝ। ਇਹ ਦੇਖੋ, ਇਹ ਵੀ ਇੱਕ ਉਹ ਯਾਨ ਹੈ ਜਿਹੜਾ ਚੰਦਰਮਾ ਦੇ ਉੱਪਰ ਭੇਜਿਆ ਗਿਆ, ਉਹਦੀ ਪੂਰਾ ਜਿਹੜਾ ਹੂਬਹੂ ਡਾਇਗਰਾਮ ਹੈ ਉਹ ਇੱਥੇ ਦਿੱਤਾ ਹੋਇਆ ਔਰ ਉਹਦੀ ਜਾਣਕਾਰੀ ਜਿਹੜੀ ਹੈ ਉਹ ਵੀ ਨਾਲ ਨਾਲ ਦਰਸਾਈ ਗਈ ਹੈ। ਇਹ ਦੇਖੋ V2 rocket, ਇਹ ਉਹ ਰਾਕਟ ਹੈ ਜਿਹੜਾ ਪੁਲਾੜ ਯੁੱਗ ਦੇ ਆਰੰਭ ਦੀ ਕਹਾਣੀ ਦੱਸਦਾ ਹੈ। ਇਹ ਉਹ ਪਹਿਲੇ ਰਾਕਟਾਂ 'ਚ ਹੈ ਜਿਹੜੇ ਰਾਕਟ ਸਭ ਤੋਂ ਪਹਿਲਾਂ ਜਿਹੜੇ ਚੰਦਰਮਾ ਵੱਲ ਤੇ ਹੋਰ ਗ੍ਰਹਿਆਂ ਵੱਲ ਭੇਜੇ ਗਏ। ਹੁਣ ਇੱਧਰ ਆ ਜਾਓ, ਇਹ ਦੇਖੋ, ਇਹ ਵੀ ਇੱਕ ਕੈਸੀਨੀ ਨੇ ਸ਼ਨੀ ਦਾ 30ਵਾਂ ਚੰਦਰਮਾ ਲੱਭਿਆ। ਦੋਸਤੋ, ਇਹ ਪੁਲਾੜੀ ਜਹਾਜ਼ ਹੈ ਜਿਹੜਾ ਸਾਇੰਸ ਸਿਟੀ ਦੀ ਇਸ ਗੈਲਰੀ ਦੇ ਵਿੱਚ ਬਣਾਇਆ ਹੋਇਆ, ਡਿਸਕਵਰਰ। ਤਾਂ ਡਿਸਕਵਰਰ ਜਿਹੜਾ ਇਹ ਜਹਾਜ਼ ਹੈ, ਇਹਦੀਆਂ ਕੀ ਖਾਸੀਅਤਾਂ ਨੇ, ਇਹ ਕਿੱਦਾਂ ਇਹਦਾ ਬਣਾਵਟ ਹੈ, ਕਿੱਦਾਂ ਇਹ ਕੰਮ ਕਰਦਾ, ਉਹ ਸਾਰਾ ਕੁਝ ਦਿਖਾਇਆ ਗਿਆ। ਔਰ ਇੱਧਰ ਤੁਸੀਂ ਦੇਖੋ, ਇਹ ਇੱਕ ਜਿਹੜਾ ਵਿਸ਼ਵ ਵਿਆਪੀ ਦਿਸ਼ਾ ਵਿਖਾਉਣ ਦੀ ਪ੍ਰਣਾਲੀ ਹੈ, ਉਹਦਾ ਜੋ ਡਾਇਗਰਾਮ ਹੈ ਉਹ ਇੱਥੇ ਦਿੱਤਾ ਹੋਇਆ। ਔਰ ਆਪਾਂ ਇੱਧਰ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਹ ਗੈਲਰੀ ਦੇ ਵਿੱਚ ਇੰਨਾ ਕੁਛ ਹੈ, ਇੰਨਾ ਕੁਛ ਹੈ ਕਿ ਉਹਦੀ ਵਿਆਖਿਆ ਲਈ ਸਮਾਂ ਥੋੜ੍ਹਾ ਪੈ ਜਾਂਦਾ। ਇਹ ਤੁਸੀਂ ਦੇਖੋ, ਸਪੂਤਨਿਕ 1, ਪੁਲਾੜ ਖੋਜ ਦਾ ਆਰੰਭ। ਸਪੂਤਨਿਕ 1 ਜਿਹੜਾ ਹੈ, ਆਪਾਂ ਜਾਣਦੇ ਹਾਂ ਕਿ ਉਹ ਸੰਸਾਰ ਦਾ ਪਹਿਲਾ ਬਣਾਵਟੀ ਉਪਗ੍ਰਹਿ ਸੀਗਾ। ਔਰ ਇਹ ਪਹਿਲਾ ਬਣਾਵਟੀ ਉਪਗ੍ਰਹਿ ਕਿੱਦਾਂ ਦਾ ਸੀ, ਕਿੱਦਾਂ ਬਣਾਇਆ, ਕਿੱਦਾਂ ਉਹ ਉੱਪਰ ਗਿਆ, ਕੀ ਉਹਨੇ ਕੰਮ ਕੀਤੇ, ਉਹ ਸਾਰੀ ਜਾਣਕਾਰੀ ਇੱਥੇ ਉਪਲਬਧ ਹੈ। ਸੋ ਅੱਗੇ ਆ ਜਾਓ।